ਮਿੱਤਰੋ, ਤੁਹਾਡੇ ਵਾਸਤੇ ਅੱਜ ਮੈਂ ਜਾਇਜ਼ ਰੇਟ ਦੀ ਘੋੜੀ ਲੈ ਕੇ ਆਇਆ ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ। ਤੇ ਬਾਕੀ ਮਿੱਤਰੋ, ਵਧੀਆ ਘੋੜੇ ਤੋਂ ਬਾਈ ਹੋਰੇ ਘੋੜੀ ਭਰਾ ਕੇ ਦੇਣਗੇ। ਪੈਂਹਠ ਇੰਚ ਹਾਈਟ ਹੈ ਘੋੜੇ ਦੀ, ਜਿਹੜੇ ਘੋੜੇ ਤੋਂ ਘੋੜੀ ਭਰਾ ਕੇ ਦੇਣਗੇ। ਤੇ ਕਰਾਂਗੇ ਸਾਰੀ ਡਿਟੇਲ ਬਾਰੇ ਗੱਲਬਾਤ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਜੀ। ਤੇ ਕਰਦੇ ਆ ਮੇਰੇ ਵੀਰ ਭਰਾਵੋ ਡਿਟੇਲ ਬਾਰੇ ਗੱਲਬਾਤ। ਤੇ ਸੱਠ ਇੰਚ ਹਾਈਟ ਹੈ ਘੋੜੀ ਦੀ ਤੇ ਅੱਠ ਸਾਲ ਉਮਰ ਹੈ ਜੀ। ਬਾਲ ਭੋਰੀਆਂ ਦੀ ਘੋੜੀ ਸਾਫ਼ ਹੈ, ਸਵਾਰੀ ਦੀ ਵੀ ਪਾਸ ਹੈ ਤੇ ਸਾਊ ਸੀਲ ਵੀ ਪੂਰੀ ਹੈ ਘੋੜੀ। ਤੇ ਨੱਚਦੀ ਟੱਪਦੀ ਵੀ ਆ, ਮੱਥਾ ਵੀ ਟੇਕਦੀ ਆ। ਤੇ ਸਮਾਣਾ ਏਰੀਆ ਬਾਈ ਹੋਰਿਆਂ ਦਾ ਤੇ ਵਧੀਆ ਘੋੜੇ ਤੋਂ ਘੋੜੀ ਭਰਾ ਕੇ ਦੇਣਗੇ। ਤੇ ਪੈਂਹਠ ਇੰਚ ਹਾਈਟ ਹੈ ਘੋੜੇ ਦੀ ਤੇ ਨੁਕਰੇ ਬੱਚੇ ਦਿੰਦੀ ਆ ਘੋੜੀ। ਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ ਤੇ ਹੈ ਜੀ, ਗੱਲਬਾਤ ਕਰ ਲਿਓ। ਪਚਾਸੀ ਹਜ਼ਾਰ ਮੁੱਲ ਕਰਦੇ ਆ। ਤੇ ਕਰ ਦਿਓ ਮਿੱਤਰੋ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ, ਜੇ ਕੋਈ ਚਾਹਵਾਨ ਹੈਗਾ ਤਾਂ ਗੱਲਬਾਤ ਕਰ ਲਿਓ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।